ਲੋ ਜੀ ਬਾਈ, ਘੋੜੀ ਆਈ ਹੋਈ ਆ, ਇਹ ਲਿਆਂਦੀ ਨਵੀਂ।
ਹੂੰ।
ਸਹਿਵਾ, ਸਹਿਵਾ ਨਾਂ ਰੱਖਿਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੂੰ।
ਬਹੁਤ ਦਿਨਾਂ ਬਾਅਦ ਵੀਡੀਓ ਬਣਾਉਣ ਲੱਗੇ ਆ ਜੀ।
ਹਾਂ, ਤਾਇਆ ਥੋੜਾ ਢਿੱਲਾ ਤਾਂ ਭਾਈ, ਉਹਦੇ ਕਰਕੇ ਵੀਡੀਓ ਨਹੀਂ ਬਣਦੀ ਸੀ।
ਹੈਂ, ਹਾਂ, ਉਹਦੇ ਕਰਕੇ ਫਿਰ ਜੱਗਾ ਕਹਿੰਦਾ ਮੈਂ ਇਕੱਲਾ ਕਿਆ ਕਰਾਂ ਗੱਲਾਂ ਮਾਰ।
ਹਾਂ, ਇਕੱਲੇ ਤੇ ਬਣਦੀ ਵੀ ਨਹੀਂ, ਗੱਲਾਂ ਕਿੰਨੀਆਂ ਕੁ ਮਾਰੀ ਜਾਵੇ ਬੰਦਾ।
ਹਾਂ, ਉਹ ਹਾਂ, ਘੋੜੀ ਤੇਰੀ ਵਧੀਆ ਨਸਲ ਦੀ ਆ, ਉਦਣ ਮਾੜੀ ਬਹੁਤ ਤੀ।
ਬਾਕੀ ਭਾਈ ਆ ਦਵਾਈ ਤੇ ਤਾਂ ਇਹਨੇ ਘੋੜੀ। ਹਾਂ,
ਪਰੇ ਆਈ
ਹੁਣ ਕਰਤੀ ਰਾਜੀ।
ਹਾਂ, ਉਦਣ ਤਾਂ ਹੱਡੀਆਂ ਦੇਖਦੇ ਆ ਸਾਰੇ ਪਿੰਜਰਾਂ।
ਹਾਂ, ਇਹ ਤੁਸੀਂ ਵੀ ਉਦਣ ਕਹੀ ਗਏ, ਘਰ ਦੇ ਵੀ ਕਹੀ ਗਏ, ਕਹਿੰਦੇ ਨਹੀਂ ਇਹਨੇ ਲੋਟ ਨਹੀਂ ਆਉਣਾ, ਇਹ ਨਹੀਂ ਆਉਣਾ।
ਨਹੀਂ ਲੋਟ ਫੇ ਲੋਟ ਐ ਤਾਂ ਵੀ ਦੇਖਣ ਨੂੰ ਮਾੜੀ ਬਹੁਤ ਤੀ, ਤੁਰਨੇ ਨਹੀਂ ਦੱਸਦੀ ਤੀ।
ਮੈਨੂੰ ਦਿਖਦੀ ਸੀ ਵੀ ਚੀਜ਼ ਬਣ ਸਕਦੀ ਆ। ਦੇਖਣ ਨੂੰ ਤੁਰਦੇ ਨਹੀਂ ਤੁਰ ਸਕਦੀ ਸੀ, ਪੈਰਾਂ ਦਾ ਬੁਰਾ ਹਾਲ ਤਾਂ ਆ।
ਹਾਂ
ਪਿਛਲੇ ਰਹਿ ਗਏ, ਇਹ ਵੀ ਕਰਾ ਦੇਣੇ, ਟਾਈਮ ਲੱਗੂਗਾ ਥੋੜਾ ਜਿਹਾ।
ਹਾਂ ਹਾਂ,
ਮੁਰਲੇ ਕਰਾਤੇ ਲੋਟ ਐਨ।
ਬਸ ਠੀਕ ਆ। ਉਹ ਨਾਲੇ ਆਪਾਂ ਨੇ ਤਾਂ ਬਛੇਰਾ ਲੈਣਾ।
ਇਹ ਤਾਂ ਹੈ,
ਬਚਾ ਲੈਣਾ,
ਹਾਂ, ਆਪਾਂ ਨੇ ਬਛੇਰਾ ਲੈਣਾ।
ਬਸ਼ੇਰੇ ਤੱਕ ਆ ਬਾਈ, ਆਪਾਂ ਨੇ ਕਿਹੜਾ ਨਾ ਭਜਾਉਣੀ, ਭਜਾਉਣੇ ਨੂੰ ਹੈਗਾ ਦੂਆ।
ਹਾਂ, ਭਜਾਉਣੇ ਨੂੰ ਹੈਗਾ।
ਗੇੜਾ ਦੇ ਕਰਨਾ ਪਰ ਅਸੀਂ।
ਹਾਂ,
ਹਾਂ, ਬਹਿ ਕੇ ਉੱਪਰ ਇਹਦੇ ਪਤਾ ਜਿੱਕਣਾ ਮਰਜੀ ਬਾਪੇ ਤੂੰ ਹੱਥ ਲਾ ਲਾ।
ਨਾ ਨਾ, ਸੀਲ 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 ਬਹੁਤ ਆ।
ਉਹ ਛੋਟੇ ਛੋਟੇ ਨਿਆਣੇ ਲਾਈ ਜਾਂਦੇ, ਕੋਈ ਚੱਕਰ ਨਹੀਂ ਘੋੜੀ ਦਾ। ਸੀਲ ਸਾਊ ਬਥੇਰੀ ਆ, ਉਹਦਾ ਨੀ ਨੇੜੇ ਲੱਗਣ ਦਿੰਦਾ।
ਉਹ ਸਾਲਾ ਅੜਬਾ ਘੋੜਾ ਉਹ ਤਾਂ।
ਆਦੇ ਲੱਤਾਂ ਦੀ ਕਮਜ਼ੋਰੀ ਆ ਹਜੇ, ਲੱਤਾਂ ਚੱਕੀ ਜਾਂਦੀ ਆ, ਥੱਕਦੀਆਂ ਲੱਤਾਂ।
ਹਾਂ ਹਾਂ ਹਾਂ, ਖੂਨ ਵੀ ਘਟਦਾ।
ਮੈਂ ਤਾਂ ਹੀ ਹੁਣ ਥੋੜਾ ਥੋੜਾ ਤੋਰਨ ਲੱਗ ਗਿਆ।
2 ਮਹੀਨੇ
ਖੂਨ ਵੀ ਕੱਢਦਾ ਦੇ, ਖੂਨ ਦੀ ਨਿਸ਼ਾਨੀ ਦੇਖ ਹੁਣ ਆ ਗੁਲਾਬੀ ਹੋਣ ਲੱਗ ਗਏ।
ਹਾਂ ਹਾਂ,
ਇਹ ਗੁਲਾਬੀ ਬਣ ਲਿਆ ਦੇਣਾ ਇਹਦੇ ਲੱਤਾਂ 'ਚ ਵੀ ਦੇਖ ਲਾ, ਉਹ ਪਿਛਲੀਆਂ ਲੱਤਾਂ ਦੇਖ ਲਾ ਦੇ, ਇਹ ਗੁਲਾਬੀ ਹੋਣ ਲੱਗ ਗਿਆ ਨਾ, ਇਹ ਖੂਨ ਬਣਨ ਲੱਗ ਗਿਆ ਪੂਰਾ।
ਨਹੀਂ ਨਹੀਂ ਨਹੀਂ, ਚਿੱਟਾ ਚਿੱਟੀਆਂ ਸੀ
ਚਿੱਟੀ ਦੀ।
ਚਿੱਟਿਆ ਦਾ ਹੈ ਨਾ, ਜੀਭ ਵੀ ਚਿੱਟੀ ਦੀ, ਬੁੱਲ ਬੱਲ ਅੰਦਰ ਤੇ ਆ ਲੈ।
ਉਹ। ਫਿਰ ਲਹੂ ਲਹੂ ਨਾਲੇ ਲਾਲੀ ਆਉਣੀ ਆ।
ਇਹ ਬਾਬੇ ਦੇਖ ਤਾਂ ਦੰਦਾਂ ਤੇ ਤੈਨੂੰ ਪਛਾਣ ਆ ਵੀ ਚਾਰ ਦੰਦ, ਚਾਰ ਦੰਦੇ ਆ।
ਹਾਂ, ਚਾਰ ਦੰਦ।
ਆ ਦੋ ਸਾਈਡਾਂ ਵਾਲੇ ਦੇਖਦੇ ਹੁੰਨੇ ਆ, ਚਾਰ ਦੰਦ ਹੋ ਗਈ ਭਾਈ।
ਹੂੰ।
ਉਹੀ ਇਹ ਹੋ ਗਈ 5 ਕੁ ਸਾਲ ਤੇ ਬਾਹਰ ਆ, 5 ਕੁ ਸਾਲ ਤੇ ਬਾਹਰ ਆ ਇਹ, 6-7 ਕੁ ਸਾਲ ਦੀ ਹੋਊਗੀ, 6 ਦੇ ਵਿੱਚ ਵਿੱਚ।
ਹਾਂ, ਬਾਈ
ਬਹੁਤੀ ਉਮਰ ਵੀ ਨਹੀਂ ਠੀਕ ਹੈ।
ਉਮਰ ਨਹੀਂ ਹੈਗੇ ਘੋੜੇ ਯਾਰ, 15-20 ਸਾਲ ਤੱਕ ਉਹ ਹੁੰਦੇ ਆ।
ਹਾਂ, ਕੁੱਤੇ ਦੀ ਤਾਂ ਹੁੰਦੀ ਆ 12 ਸਾਲ ਹੀ।
ਹਾਂ, ਇਹਨਾਂ ਦੀ 20 30 ਵੀ ਕੱਢ ਜਾਂਦੇ ਆ ਇਹ ਤਾਂ।
ਹਾਂ, ਇਹਦਾ ਖੁਰਾਕ ਪਰ ਆ।
ਖੁਰਾਕ ਪਰ ਆ, ਸੰਭਾਲ ਪਰ ਆ।
ਖਰਾਕ ਪਰ ਸੰਭਾਲ।
ਹਾਂ, ਜੇ ਹੁਣ ਉੱਥੇ ਖੁਰਾਕ ਨਹੀਂ ਸੀ ਇਹਨੇ ਤਾਂ ਸਾਲ ਦੋ ਸਾਲੇ ਕੱਟਣੇ ਤੇ।
ਹਾਂ, ਸਾਲ ਕਿਤੇ ਉੱਤੇ ਤਾਂ ਹਫ਼ਤਿਆਂ ਦਾ ਹੀ ਖੇਲ ਰਹਿ ਗਈ ਸੀ, ਜਿਕਣਾ ਬੰਨ ਪੈ ਜਾਂਦਾ।
ਹਾਂ ਹਾਂ
ਹੁਣ ਆਪਾਂ ਨੂੰ ਤਾਂ ਬੰਨ ਦਾ ਪਤਾ ਲੱਗ ਗਿਆ, ਆਪਾਂ ਨੇ ਘੋੜੀ ਨਹੀਂ ਗਵਾਈ ਪਹਿਲਾਂ, ਉਹ ਬੰਨ ਕਰਕੇ ਮਰੀ ਤੀ।
ਹਾਂ, ਬੰਨ ਕਰਕੇ
ਆਪਾਂ ਨੂੰ ਜਾਂ ਪਤਾ ਹੀ ਨਹੀਂ ਤਾਂ ਚੀਜ਼ ਦਾ।
ਪੈਰ ਹਲੇ ਵੀ ਚੱਕੀ ਜਾਂਦੀ ਹੈ ਨਾ।
ਪੈਰ ਜਗ੍ਹਾ ਕਮਜ਼ੋਰੀ ਬਹੁਤ ਆ।
ਆ ਜ਼ਖਮ ਹੋਇਆ ਆ,
ਇਹ ਪਤਾ ਕਿਆ ਕਰਦੀ, ਐਂ ਚੱਕ ਲੈਂਦੀ ਆ, ਉਹ ਫਿਰ ਖੁਰਲੀ ਨਾ ਮਾਰ
ਵੱਜਦਾ ਨਾ।
ਉਹ ਡੰਡੇ ਡੰਡੇ ਲਾਏ ਵੀ ਬਾਂਸ।
ਲੈਂਦੀ ਕਈ ਵਾਰੀ। ਆ ਦੇ ਕਮਜ਼ੋਰੀ ਆ, ਲੱਤਾਂ ਨਾ ਕੰਬਦੀਆਂ ਹਜੇ,
ਹਾਂ।
ਹੂੰ।
ਤੋਰੇ ਤੇ ਵੀ ਕੰਬਦੀ। ਮੈਂ ਤਾਂ ਹੀ ਸ਼ੁਰੂ ਕਰੀ ਤੋਰਨੀ, ਮੈਂ ਕਿਹਾ ਜਾਨ ਪਾਉਂਗੀ ਆ।
ਬਾਕੀ ਆ ਪੈਰ ਤਾਂ ਬਹੁਤ ਭਾਰੀ ਹੋਏ ਤੇ ਹੁਣ ਤਾਂ ਮੜੇ ਸੈੱਟ ਵੀ ਹੋ ਗਏ, ਪਹਿਲਾਂ ਬਹੁਤ ਬੁਰਾ ਹਾਲ ਤਾਂ ਬਾਈ।
ਪੈਰ ਪੂਰਾ। ਹਾਂ, ਆ ਦੇ, ਆ ਦੇ ਖੁਰੀਆਂ ਖਾਰੀਆਂ ਲਵਾਤੀਆਂ ਹੁਣ, ਐਨ ਬਣਾਤੇ ਪੈਰ।
ਅਜੇ ਖੁਰੀਆਂ ਲਵਾਤੀਆਂ ਪਿੱਛਾ ਵੀ।
ਹਾਂ, ਪਿੱਛੇ ਲਵਾਉਣੀ ਆ ਬਾਪੇ। ਉਹ ਕਹਿੰਦਾ ਮੈਂ ਸੈਟਿੰਗ ਕਰ ਗਿਆ ਤਾਂ ਅਗਲੀ ਵਾਰੀ ਖੁਰੀਆਂ ਲਾ ਕੇ ਨਾ ਪਿਛਲੇ ਪੈਰ ਚੱਕਣੇ ਆ ਉਹਨੇ ਉੱਪਰ।
ਅੱਛਾ। ਹਾਂ, ਅੱਛਾ,
ਉਹ ਕਹਿੰਦਾ ਅਗਲੀ ਵਾਰੀ ਕਰੂੰਗਾ।
ਠੀਕ ਹੈ। ਚਲ ਖੁਰੀਆਂ ਵਧੀਆ।
ਤੇ
ਜੇ ਹੁਣ ਮਾੜਾ ਮੋਟਾ ਕੱਚੇ ਪਰ ਜਾਂਦਾ ਨਾ, ਰੋੜੀ ਰਾੜੀ ਚੁੱਭਣ।
ਹਾਂ, ਪੱਕੇ ਪਰ ਹਾਂ,
ਹਾਂ, ਰੋੜੀ
ਸੜਕ ਪਰ
ਪੱਕੇ ਪੁੱਕਾ।
ਰਾੜੀ ਚੁੱਭਣ ਦੇ ਖੁਰੀ।
ਹਾਂ, ਤਕਲੀਫ ਵੀ ਹੁਣ ਇਹਦੇ ਅੰਦਰ ਜ਼ਖਮ ਹੁੰਦਾ ਤੇ ਪੈਰਾਂ 'ਚ, ਜੇ
ਨਹੀਂ ਤਕਲੀਫ ਨਹੀਂ ਮੰਨਦੀ।
ਹਾਂ,
ਖੁਰੀਆਂ ਲੱਗ ਗਿਆ ਹੁਣ ਪੈਰ ਖਾਲੀ ਆ ਸਮਝ, ਖੋਖਲੇ ਉਹਦੇ ਪਰ ਵਜਨ ਆਇਆ ਪਿਆ।
ਇਹ ਹੋ ਗਏ 2 ਮਹੀਨੇ ਹਨਾ,
ਹਾਂ, ਡੇਢ ਕੁ ਮਹੀਨਾ ਹੋ ਗਿਆ, ਦੋ ਡੇਢ ਤੇ ਵੱਧੇ ਹੋ ਗਏ ਹੋਣਗੇ।
ਡੇਢ ਦੋ।
9 ਤਰੀਕ ਨੂੰ ਲਿਆਂਦੀ ਤੀ,
9 ਨੂੰ ਫਿਰ 2 ਹੋ ਗਏ, 2 ਮਹੀਨੇ ਹੋ।
9 ਨੂੰ, ਹਾਂ 2 ਹੋ ਗਏ ਬਾਈ, 2 ਮਹੀਨੇ ਹੋ ਗਏ।
2 ਮਹੀਨੇ ਹੋ।
ਜਦ ਤਾਂ ਹੁਣ ਆਪਾਂ ਨੇ ਦਾਣਾ ਹੋ ਗਿਆ ਇਹਨੂੰ 15 25 ਕੁ ਦਿਨ ਹੋ ਗਏ ਦਾਣੇ ਪੈਂਦੇ ਨੂੰ। 25 ਦਿਨ ਚ ਰਿਜ਼ਲਟ ਬਾਈ ਦਿਖਣ ਲੱਗ ਗਿਆ ਆਪਾਂ ਨੂੰ।
ਹੂੰ। ਕੱਦ ਵੀ ਸੋਹਣਾ ਬਾਈ ਘੋੜੀ ਦਾ,
ਕੱਦ ਕਾਠ ਵੀ ਬਹੁਤ ਸੋਹਣਾ, ਉਹਨੂੰ
ਉਹਨੂੰ ਵੀ
ਰੰਗ।
ਵੀ ਸੇਮ ਦੋਹੇ।
ਘੋੜੇ ਨੂੰ ਵੀ, ਘੋੜੇ ਨੂੰ ਪਾਉਣਾ।
ਤਾਂ ਹੀ ਤਾਂ ਯਾਰ ਇੱਕ ਦਾ ਚੱਕਰ ਪੈਂਦਾ ਵਾ ਵੀ ਹੁਣ ਉੱਥੇ ਦੋਰਾਹੇ ਜਾਣਾ ਪੈਂਦਾ ਤਾਂ ਇਕੱਲੇ ਘੋੜੇ ਤੋਂ ਕਿੱਥੇ ਪੁੱਗਦੀ ਆ। ਹੁਣ ਦੋ ਆ, ਹੁਣ ਮੈਂ 5 ਥੈਲੇ ਲੈ ਆਇਆ, 5 ਹੁਣ ਮੇਰਾ 1.5 2 ਮਹੀਨੇ ਲੰਘ ਜਾਣੇ, ਬਾ ਪਾਰ ਆ ਕੰਮ।
ਨਾ ਨਾ। ਹਾਂ, ਉਹ ਜੱਗੇ ਆਪਾਂ ਨੇ ਬੇਲੇ ਵਾਲੇ ਨੂੰ ਕਿਹਾ ਤਾਂ ਅੱਜ ਫੋਨ ਕਰੀ ਉਹਨੂੰ ਵੀ ਲਿਆਂਦੀ ਬੱਕਰੀਆਂ ਵਾਲੀ ਫੀਡ ਨੂੰ।
ਹੂੰ। ਕਾਹਦਾ? ਹਾਂ, ਉੱਥੇ ਇਹ ਕਹਿੰਦਾ ਜਿੱਥੇ ਤੇ ਲਿਆਉਂਦਾ ਉਹ, ਇਹ ਜਿੱਥੇ ਤੇ ਇਹ ਲਿਆਉਂਦਾ ਇਹ ਘੋੜੀਆਂ ਨੂੰ।
ਕਿੰਨੇ ਦੀ ਕਹਿੰਦਾ ਯਾਰ? ਹਾਂ ਜੱਗੇ ਉਹ ਲੈ ਕੇ ਦੇਖ ਲੈ, ਮੈਂ ਤਾਂ ਕਹਿੰਦਾ।
ਉਹ ਤਾਂ ਦੋਰਾਹੇ ਤੇ ਲਿਆਉਂਦਾ, ਜੇ ਬੇਲੇ ਵਾਲਾ ਲਿਆਇਆ ਉਹੀ।
ਆਹੋ, ਪਰਸੋਂ ਚੌਥੇ ਵੀ ਗਿਆ ਤਾਂ ਇਹ ਡਾਕਟਰ ਨਾਲ,
ਹਾਂ ਡਾਕਟਰ ਨੂੰ ਦਵਾਈ, ਗੁਰਪ੍ਰੀਤ ਨੂੰ ਵੀ ਘੋੜੀ ਦਵਾਤੀ
ਡਾਕਟਰ ਨੂੰ ਡੰਗਰਾਂ ਵਾਲੇ
ਅੱਛਾ।
ਉਹਨੂੰ ਵੀ, ਪਰ ਐ ਕਮਜ਼ੋਰੇ ਦਵਾਈ ਆ।
ਹਾਂ
ਮੈਂ ਕਿਹਾ ਸਰੀਰ ਤੇਰਾ ਭਰ ਜਾਣਾ ਬਾਈ, ਗਾਰੰਟੀ ਆ ਮੇਰੀ, ਤੂੰ ਦਾ ਫੀਡ ਉੱਤੇ ਤੇ ਪਾ।
ਹਾਂ ਹਾਂ।
ਉਹ ਕਹਿੰਦਾ ਮੈਨੂੰ ਸ਼ੌਂਕ ਆ, ਕਹਿੰਦਾ ਮੇਰੇ ਤੇ ਪੈਸੇ ਜ਼ਿਆਦਾ ਲੱਗਣੇ ਨਹੀਂ।
ਕਿੱਥੇ ਤੇ ਦਵਾਈ?
ਉਹ ਆ ਇਹਨਾਂ ਨੇ ਨੀ ਭੈਣੀ ਵਾਲਿਆਂ ਨੇ ਇੱਥੇ ਰੱਖੀ ਵੀ ਦੀ, ਭੌ ਵਾਲਿਆਂ ਨੇ ਲਿਆਂਦੀ, ਮਨਸੂਏ ਵਾਲਿਆਂ ਨੇ, ਉਹ ਜਿਹੜੇ ਆਪਣੇ ਰਿਸ਼ਤੇਦਾਰ ਆ ਉਹਦੇ ਸਾਹਮਣੇ ਰਿੰਕੂ ਉਹਨਾਂ ਨੇ,
ਮਨਸੂਏ ਰਿੰਕੂ ਨਾਲ ਨੇ।
ਅੱਛਾ, ਉਹਨਾਂ ਨੇ ਵੀ ਰੱਖੀ ਵੀ ਤੀ।
ਉਹਨਾਂ ਨੇ ਲਿਆਂਦੀ ਸੀ ਹੁਣੀ ਘੋੜੀ। ਹਟ ਜਾ, ਉਹਦਾ ਵਾਲੀ ਦਵਾਤੀ ਉਹਨੂੰ।
ਅੱਛਾ, ਉਹਨਾਂ ਨਾਲ ਹੀ ਲੈ ਗਿਆ। ਅੱਛਾ ਉਹ
ਅੱਛਾ।
ਉਹਦਾ ਵੀ ਬਹੁਤ ਬੁਰਾ ਹਾਲ ਤਾਂ ਕਰਿਆ ਵਾ ਘੋੜੀ ਦਾ, ਸੰਭਾਲ ਹੈ ਨਹੀਂ ਤੇ ਮੁੰਡੇ ਨੇ ਰੱਖੀ ਵੀ ਤੀ, ਨਿਆਣਾ ਤੈਨੂੰ ਪਤਾ ਫਿਰ ਕਿੱਥੇ ਸੰਭਾਲ ਹੁੰਦੀ ਉੱਕਣ।
ਹਾਂ,
ਇਹਨੂੰ ਤਾਂ ਪੂਰਾ ਚਾਹੀਦਾ, ਡੰਗਰ ਵਾਲਾ ਕੰਮ ਥੋੜੀ ਵੀ ਦਾਣਾ ਪਾਇਆ ਪੁੱਛਣੀ ਨਹੀਂ।
ਨਹੀਂ ਇਹ ਡੰਗਰਾਂ ਵਾਲਾ ਕੰਮ ਥੋੜੋ ਇਹਨਾਂ ਦਾ। ਹੂੰ।
ਨਾ ਨਾ, ਇਹ ਤਾਂ ਮਾਲਕ ਨੂੰ ਸਿਰ ਪਰ ਕਹਿੰਦੀ ਹੈ।
ਫਿਰ ਇੱਕ ਡਾਕਟਰ ਕਹਿੰਦਾ ਮੈਨੂੰ ਹੋਰ ਆ ਵੀ ਮੈਂ ਇਹਦੇ 'ਤੇ ਹੱਥ ਖੋਲ੍ਹਿਆ ਕਰੂੰਗਾ, ਵੀ ਟੀਕੇ ਟੂਕੇ ਆਪ ਲਾਉਣੇ ਸਿੱਖ ਜੂੰਗਾ, ਵੀ ਡੰਗਰ ਘੋੜਿਆਂ 'ਚ ਵੀ ਮੈਂ ਵੜਨਾ,
ਹੂੰ। ਅੱਛਾ।
ਉਹਨੂੰ ਪਤਾ ਨਹੀਂ ਵੀ ਘੋੜਿਆਂ ਦਾ।
ਵੀ ਨਾਲੇ ਮੈਨੂੰ ਐਕਸਪੀਰੀਅੰਸ ਪਤਾ ਲੱਗ ਜੇ ਕਰੂੰਗਾ ਵੀ ਕਿਆ ਚੀਜ਼ ਆ ਕਿਵੇਂ ਆ।
ਹਾਂ, ਨੌਲੇਜ ਆ ਜਾਂਦੀ ਬੰਦੇ ਨੂੰ।
ਹੁਣ ਘੋੜੀਆਂ ਚੈੱਕ ਕਰਨੀਆਂ ਨਹੀਂ ਆਉਂਦੀਆਂ, ਕਹਿੰਦਾ ਮੈਂ ਆਪਣੀ ਚੈੱਕ ਕਰ ਲਿਆ ਕਰੂੰਗਾ ਵੀ ਪਤਾ ਲੱਗ ਜਾਂਦਾ।
ਹੂੰ।
ਕਹਿੰਦਾ ਹੁਣ ਹੋਰ ਤਾਂ ਇੱਕਣ ਜਾ ਨਹੀਂ ਹੁੰਦਾ, ਕਹਿੰਦਾ ਮੈਂ ਇਹ 'ਚ ਵੀ ਪੈਣਾ ਭਾਈ, ਵੀ ਉਰੇ ਆਪਣੇ ਹੋ ਗਏ ਘੋੜੇ ਸੋਹਣੇ।
ਠੀਕ ਹੈ। ਨਾ, ਵਧੀਆ ਵਧੀਆ।
ਹਾਂ ਤਾਂ ਕਰਕੇ ਉਹਨੂੰ ਦਵਾਈ, ਉਹਨੂੰ ਫੀਡ ਦਵਾ ਕੇ ਲਿਆਇਆ ਤਾ ਉੱਦਣ।
ਅੱਛਾ।
ਆਪਾਂ ਐਂ ਕਰੂੰਗੇ ਜੱਗੇ, ਆ ਮੇਰੀ ਵੀ 2 ਥੈਲੇ ਰਹਿਣੇ ਆ ਮੇਰੇ ਨਾ, 1.5 ਕੁ ਥੈਲਾ ਇਹਦਾ ਹੀ ਘੋੜੀ ਦਾ, ਉਹ ਮਕਾ ਕੇ ਫਿਰ ਚੱਲੂਗੇ।
ਹੂੰ। ਲੁਧਿਆਣੇ ਤਾਂ ਨਹੀਂ ਜਾਣਾ ਮੇਲੇ ਪਰ?
ਕਾਹਦਾ ਘੋੜੀਆਂ ਦਾ, ਕਾਹਦਾ ਉਹਦਾ
ਕੱਲ੍ਹ ਨੂੰ ਮੇਲਾ, ਕਿਸਾਨ ਮੇਲਾ ਲੱਗਦਾ ਹੁੰਦਾ ਜਿਹੜਾ।
ਕਿਸਾਨ ਮੇਲਾ
ਜਿਹੜਾ ਉਹ ਕੱਲ੍ਹ ਆ,
ਹਾਂ, ਅੱਗੇ ਗਏ ਤੇ ਅਸੀਂ ਕੱਲ੍ਹ ਨੂੰ ਪਰਸੋਂ ਨੂੰ 2 ਦਿਨ।
ਚੱਲ ਦੇਖਦੇ ਆ ਜੇ ਲੋਟ ਲੱਗਿਆ।
ਕੱਲ੍ਹ ਨੂੰ ਤਾਂ, ਕੱਲ੍ਹ ਨੂੰ ਤਾਂ ਫਿਰ ਛਿੰਝ ਦੇਖਣੀ ਹੈ, ਪਰਸੋਂ ਦੇਖੋ।
ਕਿੱਥੇ?
ਬੇਲੇ ਬੇਲੇ ਆ, ਹੈਡੋਂ ਵੇਟ,
ਜਟਾਣੇ ਆ ਇੱਥੇ ਨਾ, ਇੱਥੇ ਬੇਲੇ ਯਾਰ ਐਡੋ।
ਅੱਛਾ ਹੈਡੋ
ਹੂੰ।
ਹੈਡੋਂ ਵੇਟ
ਜਟਾਣੇ ਹੋਲੀ ਦੀ
ਜਟਾਣੇ ਤਾਂ ਹੋਲੀ ਦੀ ਪਿਛਲੀ ਨੌਵੀਂ ਨੂੰ।
ਜਟਾਣੇ ਹੋਲੀ ਪਿਛਲੀ ਨੌਵੀਂ ਨੂੰ।
ਸੰਜੇ ਵੀ ਦੇਖ ਕੇ ਆਉਂਗਾ।
ਹੂੰ।
ਚੱਲ ਵਧੀਆ ਵਧੀਆ। ਬਾਕੀ ਬਾਈ ਬੱਕਰੀਆਂ ਦਿਖਾ ਦਿੰਨੇ ਆਜੋ। ਬੱਕਰੀਆਂ ਦਾ ਵੀ ਨੀ ਤੁਸੀਂ ਦੇਖੀਆਂ, ਬਹੁਤ ਟਾਈਮ ਹੋ ਗਿਆ ਹੈ,
ਹੂੰ।
ਮਹੀਨਾ ਹੀ ਹੋ ਚੱਲਿਆ ਨਾ ਇੱਥੇ।
ਮਹੀਨਾ ਹੋ ਗਿਆ ਹੁਣ।
ਆਹ ਦੋ ਲਿਆਂਦੇ ਤੇ ਭਾਈ ਹੋਰ ਅਲੱਗ ਨਸਲ ਆ। ਇਹ ਦੇਖ ਲੈ ਇਕੱਠੇ ਹੀ ਰਹਿੰਦੇ ਦੋਹੇ, ਆੜੀ ਦੋਨਾਂ ਦੀ ਇਹਨਾਂ ਦੀ,
ਹੈਂ। ਹਾਂ,
ਇਹ ਡਰਦੇ ਆ ਥੋੜੇ ਜਿਹੇ।
ਇਹ ਡਰਦੇ ਆ।
ਇਹ ਪਹਿਲਾਂ ਬੱਕਰੀ ਵਾੜਤੀ ਜੱਗੇ ਨੇ ਇੱਧਰ, ਉਧਰ ਪਾੜੀ ਆ ਹੁਣ ਉਹ ਟੱਕਰਾਂ ਮਾਰਦੀ ਆ, ਉੱਪਰੇ ਆ ਨਾ।
ਹਾਂ ਉਹਨੇ ਝਿੜਕਦੇ। ਇਹ ਭਾਈ ਦੇਸੀ ਨਸਲ ਲਿਆਂਦੀ ਆ।
ਬਾ ਮਿਲ ਗਏ ਆ ਉਹ
ਹਾਂ ਇਹ ਤਾਂ ਲੈ ਕੇ ਆਂਦੇ।
ਚੱਲ ਲੋਟ ਮਿਲ ਗਏ ਪਰ ਰੇਟ ਸਿਰ ਆਪਾਂ ਲਿਆਂਦੇ।
ਆਹੋ ਚੱਲ ਉਹਦੇ ਅੱਗੇ ਪਲ ਜਾਣੇ ਵਿੱਚੇ।
ਪਲੇ ਵੀ ਨਹੀਂ,
ਹਾਂ ਵਿੱਚੇ ਹੋ ਜਾਣਾ ਤਿਆਰ ਇਹਨਾਂ ਨੇ,
ਪਲੇ ਤਾਂ ਹੋਏ ਆ,
ਪਲੇ ਵੀ ਨਹੀਂ।
ਪਰ ਇਹ ਹੱਡ ਪੈਰਾਂ ਦੇ ਮੋਟੇ ਲੱਗਦੇ ਮੈਨੂੰ
ਹਾਂ,
ਕੈੜੇ ਆ, ਕੈੜੇ ਆ ਇਹ।
ਹਨਾ, ਕਿਹੜੇ ਆ।
ਇੱਕ ਉਹ ਲਿਆਉਣੀ ਬਾਪੇ ਆਪਾਂ ਨਸਲ ਬਰਬਰੀ, ਉਹ ਵੀ ਕਹੇ ਕਰਦਾ ਮਨਿੰਦਰ, ਜੇ ਕਿਤੇ ਮਿਲੀ ਨਾ ਉਹ ਲੈ ਕੇ ਆਉਂਗਾ।
ਹਾਂ, ਬਰਬਰੀ ਬਰਬਰੀ ਸਾਲੀ ਕਿੱਥੇ ਤੇ ਮਿਲੂਗੀ? ਚਿੱਟੇ ਰੰਗ ਦੀ ਹੁੰਦੀ ਆ ਉਹ,
ਹੈਗਾ
ਹੈਗੀ ਇੱਕ ਬੰਦੇ ਕੋਲ, ਉਹਨੂੰ ਪੁੱਛੂਗਾ।
ਚਿੱਟੇ ਰੰਗ ਦੀ ਹੁੰਦੀ।
ਚਿੱਟੀ ਵੀ ਹੁੰਦੀ, ਸਾਰੇ ਲਾਲ ਵੀ ਹੁੰਦੀ, ਉਹ ਇੰਨੀ ਕੁ ਰਹਿੰਦੀ ਆ, ਇੰਨੀ ਕੁ ਕੰਨ ਆਏ ਸਿੱਧੇ ਜਿਹੇ ਹੁੰਦੇ ਉਹਦੇ।
ਛੋਟੀ ਜੀ।
ਹਾਂ ਹਾਂ, ਦੇਖੀ ਆ ਉਹਦੇ ਵੀਡੀਓ, ਉਹਦੇ 'ਚ
ਹਾਂ,
ਹਾਂ, ਉਹ ਨਸਲ ਵੀ ਮਹਿੰਗੀ ਵਿਕਦੀ ਆ,
ਵੀਡੀਓ। ਅੱਛਾ,
ਉਹ ਜਿੱਕਣਾ ਇਹ ਵਜਨ ਘੱਟ ਕਰਦੀਆਂ, ਉਹ ਵਜਨ ਬਹੁਤ ਛੇਤੀ ਵੱਧਦਾ ਉਹਨਾਂ ਦਾ।
ਲੋਕ ਕਈ ਸ਼ੌਂਕ ਨੂੰ ਟੌਰ ਨੂੰ ਇਹ ਘਰਾਂ ਰੱਖਦੇ ਉਹਨੂੰ। ਹਾਂ, ਵਜਨ ਵੱਧਦਾ ਉਹਦਾ, ਭੇਡਾਂ ਵਰਗੀਆਂ।
ਭੇਡਾਂ ਵਰਗੀਆਂ ਉਹਦਾ।
ਹੂੰ
ਹਾਂ, ਭੇਡਾਂ ਦੇ ਇੱਕਾਂ ਬਚੇ ਹੁੰਦੇ ਨਾ।
ਉੱਥੇ ਵੀ ਮੇਲਾ ਲੱਗਿਆ ਵਾ ਘੋੜੀਆਂ ਦਾ, ਪਟਿਆਲੇ ਤੇ ਅੱਗੇ ਨਾਭੇ, ਨਾਭਾ ਹੀ ਆ ਉਹ ਪਟਿਆਲੇ
ਕਿੱਥੇ?
ਹੂੰ ਹੂੰ
ਕੋਲ। ਹਾਂ, ਨਾਭੇ, ਨਾਭੇ ਮੰਡੀ ਘੋੜਿਆਂ ਜਾਣਾ ਤਾਂ ਮੈਂ, ਮੇਰੇ ਤੇ ਵੀ ਨਹੀਂ ਜਾ ਹੋਇਆ ਹੁਣ।
ਅੱਛਾ।
ਉੱਥੇ ਜਗਰਾਉਂ ਵੀ ਲੱਗਦੀ, ਉੱਥੇ ਲੱਗੀ ਵੀ ਆ ਹੁਣ।
ਜਗਰਾਉਂ ਵੀ ਲੱਗਦੀ ਹੁੰਦੀ ਆ।
ਉੱਥੇ ਬੱਕਰੀਆਂ ਬੁੱਕਰੀਆਂ ਕਿਆ ਕੁੱਤੇ ਘੋੜੇ ਸਾਰਾ ਕੁਝ ਆਉਂਦਾ ਉੱਥੇ।
ਅੱਗੇ ਹੀਰਾ ਲੈ ਕੇ ਗਏ ਜਗਰਾਉਂ,
ਹਾਂ, ਬਾਕੀ ਆ ਗਾਹਾਂ ਨੂੰ ਛੇਲਾ ਆਹ ਰੱਖ ਲਿਆ ਆਪਾਂ ਨੇ, ਆਹ ਕਟਾਇਆ ਨਹੀਂ ਆਪਾਂ ਨੇ।
ਹਾਂ, ਜਗਰਾਉਂ ਲੈ ਕੇ ਗਏ। ਇਹ ਵਧੀਆ ਏ, ਕੱਦ ਕਾਠ ਵੀ ਬਹੁਤ ਕਰਦਾ।
ਹੈਂ, ਆਹ ਦੇਖ ਲੈ, ਇਹਦੇ ਹੀ ਭਾਈ ਆ, ਆਹ ਇਹਦੇ ਹੀ ਭਾਈ ਆ।
ਹਾਂ,
ਉਹ ਦੇਖ ਲੈ ਕਿੰਨਾ ਕੁ ਰਹਿ ਗਿਆ, ਇੱਕੋ ਦਿਨ ਜੰਮੇ ਵੇ।
ਉਹ ਗਠਾ ਰਹਿ ਗਿਆ
ਆਹ ਹੈ ਭਾਈ, ਦੇਖ ਲਓ ਆਹ ਚੀਜ਼ਾਂ ਦਾ ਫਰਕ ਆ।
ਹਾਂ, ਲੈ ਲੈ ਦੇਖ ਲੈ, ਇੱਕੋ ਬੱਕਰੀ ਦੇ ਇੱਕੋ।
ਲੈ ਇਹ ਮਾਂ ਪਰ ਗਿਆ ਵੇ ਛੇਲੇ ਪਰ ਆ।
ਹਾਂ,
ਆਹ ਦੇਖ ਲਓ ਬਾਈ ਕੱਦ ਇੱਕੇ ਦਿਨ ਦਾ।
ਪਰ ਬੱਕਰੀ ਵੀ ਬੜੀ ਆ, ਮਾਂ ਪਰ ਕਿੱਥੇ ਗਿਆ, ਬੱਕਰੀ ਬੜੀ ਆ, ਬੜੀ ਬੱਕਰੀ ਆ।
ਹੈਂ, ਤੇ ਉਹਦਾ ਹੈ ਬੜੀ ਦਾ।
ਉਹ ਬੜੀ ਬੱਕਰੀ ਦਾ।
ਹੋਰ ਬੜੀ ਬੱਕਰੀ ਦੇ ਬੜਾ ਹੀ ਬੋਕ ਆ, ਦੇਖ ਲੈ।
ਹੂੰ,
ਇਹ ਪਤਾ ਨਹੀਂ ਕਿਹਦੇ ਬਗੇ ਆ।
ਇਹ ਪਤਾ ਪਜਾਮਾ ਪੈ ਗਿਆ ਕੋਈ।
ਹੈਂ, ਹਾਂ,
ਆਹ ਲਾਲ ਜੇ
ਆ ਲਾਲ ਜਿਹਾ ਉਹਦਾ।
ਇਹ ਲਾਲ ਜੇ ਤਾਂ ਪਹਿਲਾਂ ਦੇ ਆ, ਇਹ ਤਾਂ ਕਰਦੇ ਆ ਇਹ ਤਾਂ।
ਹਾਂ, ਇਹ ਘਰ ਦੇ ਸਾਰੇ।
ਇਹ ਵੀ ਕਰਦੇ ਆ।
ਹਾਂ,
ਹੋਰ ਕੀ ਆ, ਬੜੇ ਹੋ ਗਏ
ਇਹ ਕਰਦੇ ਇਹ ਦੋਵੇਂ ਭੈਣਾਂ ਭੈਣਾਂ, ਉਹ ਡੱਬੀ ਯਾਰ, ਉਹ ਕਾਲੀ ਇੱਕ ਬੱਕਰੀ ਦੀ।
ਇਹ।
ਆਹਾ
ਹਾਂ, ਨਾ ਨਾ, ਆਹ ਆ ਜਿਹੜੀ, ਹਾਂ ਹਾਂ ਹਾਂ, ਇੱਕ ਉਹ ਕਾਲੀ ਆ।
ਹਾਂ, ਇੱਕ ਬੱਕਰੀ ਦੀ ਆ, ਇੱਕ ਆਹ ਡੱਬੀ, ਇੱਕ ਉਹ ਕਾਲੀ।
ਇਹ ਇੱਕ ਇੱਕ ਦਿੱਤਾ ਜਿਹੜਾ ਉਹ।
ਦੋ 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 ਦਿੱਤੇ ਤੇ।
ਨਹੀਂ, ਦੋ ਦੋ,
ਅੱਛਾ,
ਇੱਕ ਤੇ ਮਰਲੇ ਤੇ।
ਹਾਂ, ਦੋ ਆਏ ਦਿੱਤੇ ਛੇਲੇ ਛੇਲੇ ਇੱਕ ਨੇ, ਠੀਕ ਆ,
ਹਾਂ,
ਇੱਕ ਆ ਭਜਨ ਆਈ,
ਉਹ ਲੱਗ ਦਿੱਤਾ। ਹਾਂ, ਇੱਕ ਉਹ ਬਾਹਰ ਬੈਠਾ, ਉਹ ਸਾਲਾ ਇਹਦੇ ਵਿੱਚੇ ਲੱਗ ਜਾਂਦਾ ਖਾਨੇ ਦੇ।
ਇੱਕ ਉਹ ਬਾਹਰ ਬੈਠਾ ਹੈ। ਇਹਨਾਂ ਦੇ ਵਿੱਚੋਂ ਲੰਘ ਜਾਂਦਾ, ਟਾਈਟ ਕਰਾਤੇ ਬਾਈ, ਆਹ ਖੁੱਲੇ ਤੇ ਪਹਿਲਾਂ, ਫੇਰ ਲੰਘ ਜਾਂਦਾ ਇਹਦੇ।
ਆ ਦੇਖ ਲੈ, ਨਾਲੇ ਟਾਈਟ ਕਰਾਤੇ ਆ। ਪਹਿਲਾਂ ਤਾਂ ਚੱਲ ਬਿਲਡ ਬਹੁਤ ਸੀ ਆ, ਵਿੱਚ ਹੋਰ ਲਵਾਤੇ, ਫਿਰ ਵੀ ਵਿੱਚੇ ਲੱਗਦਾ।
ਆਹ ਇੰਨਾ ਖਰਚਾ ਕਰਾਤਾ ਫੇਰ ਨੀ ਲੋਟ ਆਉਂਦਾ।
ਫੇਰ ਵੀ ਲੰਘ ਜਾਂਦਾ। ਆਹ ਦੇਖ ਲਾ, ਆ ਫੇਰ ਇਹਦੇ ਨਾਲ ਹੁਣ ਸੰਗਲੀ ਪਾਈ ਹੋਈ ਆ, ਇੱਥੇ ਤੇ ਕੱਖ ਆ ਜਾਂਦਾ ਖੁੱਲੀ ਚ ਬਸ।
ਫੇਰ ਨਹੀਂ ਲੋਟ ਆਇਆ। ਉਹ ਵੈਲਡਿੰਗ ਵਾਲਾ ਕਹਿੰਦਾ ਬਾਈ ਹੁਣ ਤਾਂ, ਵੈਲਡਿੰਗ ਵਾਲਾ ਕਹਿੰਦਾ ਬਾਈ ਹੁਣ ਤਾਂ ਹੱਥ ਖੜੇ ਆ, ਹੁਣ ਤਾਂ ਕਹਿੰਦਾ ਸਾਰੇ ਤਜਰਬੇ ਕਰ ਲਏ
ਹਾਂ,
ਉਹ ਆਹੋ, ਫਿਰ ਇਹਨਾਂ ਦਾ ਨੀ ਮੂੰਹ ਨਿਕਲਣਾ ਜੇ ਹੋਰ ਛੋਟੇ ਕਰਤੇ।
ਵੇਂਦਾ। ਹਾਂ, ਪੂਰੇ ਹੀ ਪੂਰੇ ਨਿਕਲਦਾ ਇਹਨਾਂ ਦਾ।
ਇਹਨਾਂ ਦਾ ਉਹ ਬੱਕਰਾ ਬਸ ਔਖਾ ਛੇਲੇ ਦਾ ਨਿਕਲਦਾ, ਸਿਰ ਭਾਰੀ ਆ ਉਹਦਾ।
ਹਾਂ, ਸਿੱਧਾ ਸਿਰ ਫੜਦਾ ਹੋਣਾ।
ਹਾਂ, ਉਹ ਬੜੀ ਬੱਕਰੀ ਦੇ ਵੀ ਸਿੰਗ ਆਲੇ ਦੁਆਲੇ ਨੂੰ ਆ, ਉਹ ਵੀ ਮਸੀ ਫਸਾਉਂਦੀ ਆ।
ਉਹ ਤਾਂ ਹੈ।
ਉਹ ਕਹਿੰਦਾ ਵੀ ਇਹਨੂੰ ਬੜਾ ਹੋ ਜਾਂਦਾ, ਆਪੇ ਹਟ ਜਾਣਾ ਫਿਰ ਨਿਕਲਣੇ ਦੇ।
ਉਹ ਵੀ ਸਿੰਘ ਨਾ ਹੋਰ ਹੋ ਜਾਊਗਾ ਜਾਨੂੰ।
ਹੈਂ, ਵੀ ਹਾਲੇ ਚੱਲ। ਹਾਂ, 10-20 ਦਿਨ ਹਾਲੇ ਬੰਨ ਕੇ ਰੱਖੋ।
ਹਾਂ, ਦੇਖ ਕਿੱਦਾਂ ਖੜਦੀ ਆ।
ਬਾਕੀ ਚੋਕਰ ਪਾਏ ਤੇ ਸਾਰਾ ਖਾ ਗਏ ਅੱਗੇ, ਦੇਖ ਲੈ।
ਦੇਖਦਾ ਕੁਛ ਮਨ ਲੱਗਦਾ।
ਚੋਕਰ ਉਹ ਬਾਪੇ ਐਂ ਕਰਿਓ, ਮੇਰੀ ਗੱਲ ਸੁਣੋ, ਜਿਕਣਾ
ਕੱਖ ਨਹੀਂ ਪਾਏ, ਮੈਂ ਉਹੀ ਉਹਨਾਂ ਪਰੇ ਪਾਤਾ ਜੋਕਰ।
ਹੂੰ।
ਤੁਹਾਡੇ ਛੇਲੇ ਆ ਛੋਟੇ ਆ, ਜਿਹੜੀ ਫੀਡ ਲੈ ਕੇ ਵੀ ਆਉਣੀ ਆ ਤੁਸੀਂ ਚੋ ਬੇਲੇ ਤੇ ਜਾਂ ਆਪਾਂ ਉੱਥੇ ਤੇ ਵੀ, ਇਹਨਾਂ ਨੂੰ ਲੱਗ ਪਾ ਕੇ ਦੇਖ ਲਓ, ਫਿਰ ਪਤਾ ਲੱਗ ਜਾਂਦਾ ਜੇ ਕਿ ਇਹਨਾਂ ਨੂੰ ਨਾ ਪਾਇਓ ਹਜੇ।
ਹਾਂ, ਲੱਗੇ ਪਾਉਣ।
ਇਹਨਾਂ ਨੂੰ ਲੱਗ
ਆਪਾਂ ਨੇ ਚੋਂ ਦੋ ਥੈਲੇ ਚੱਕ ਲਿਆਉਂਗੇ, ਇਹਨਾਂ ਨੂੰ ਕੱਲਿਆਂ ਨੂੰ ਪਾ ਕੇ ਰਿਜ਼ਲਟ ਦੇਖਣਾ ਆਪਾਂ ਨੇ ਪਹਿਲਾਂ। ਹੁਣ ਆਪਾਂ ਉਹੀ ਪਾਈ ਜਾਈਏ, ਆਪਾਂ ਨੂੰ ਸਾਰਿਆਂ 'ਚ ਪਤਾ ਨਹੀਂ ਲੱਗਣਾ।
ਹਾਂ,
ਨਾ, ਉਹਨਾਂ ਨੂੰ ਅਲੱਗ ਰੱਖਣਾ ਬਸ, ਇਹਨਾਂ ਨੂੰ ਅਲੱਗ।
ਆਹੋ ਚੱਲ ਐਂ ਕਰ ਲਾ, ਪਰ ਉਹ ਹਾਂ ਦਿਨਾਂ 'ਚ ਪਤਾ
ਉਹਨਾਂ ਦਾ ਉਹੀ ਦਿਖ ਜਾਣਾ, ਪਤਾ ਲੱਗ ਜਾਣਾ।
ਪਤਾ ਲੱਗ ਜਾਣਾ, ਪਤਾ ਲੱਗ ਜਾਣਾ।
ਲੱਗਦਾ।
ਹੂੰ।
ਜਾਓ ਰਹਿੰਦੇ ਤਾਂ ਹੁਣ ਜੁਦੇ ਹੀ ਆ ਉਹ,
ਹਾਂ ਜਦੋਂ
ਜੁਦੇ ਰਹਿੰਦੇ ਆ ਉਹ।
ਜੁਦੇ ਖਾਨੇ ਹੀ ਆ ਉਹ।
ਜਦੋਂ
ਇਹ ਬੱਕਰੀਆਂ ਤਾਂ ਲੱਗੇ ਆ ਹੁਣ।
ਮੈਂ ਗੈਂ ਨੂੰ ਫੀਡ ਲੈ ਕੇ ਆਇਆ ਤਾਂ ਇੱਕ ਥੈਲਾ,
ਅਲੱਗ ਖੁਰਾਕ ਆ ਸਾਰੀ।
ਹਾਂ,
ਗੈਂ ਦਾ ਸਾਡੀ ਤਾਂ ਅੱਧਾ ਕਿੱਲੋ ਦੁੱਧ ਭਰਤੀ ਉਹ
ਹੂੰ।
ਅੱਛਾ।
ਨਾ ਗੱਭਣ ਰਹਿੰਦੀ ਸੀ।
ਹੂੰ।
ਹੁਣ ਮੈਂ ਥੈਲਾ ਚਾਰਤਾ, 1.5 ਕਿੱਲੋ ਦੁੱਧ ਭਰ ਆ ਗਈ।
ਅੱਛਾ,
ਕਿੱਲੋ ਅੱਧਾ ਕਿੱਲੋ ਦਾ 1.5 ਕਿੱਲੋ ਦੁੱਧ ਭਰ ਆ ਗਈ ਸੀ, ਕਿੱਲੋ ਵੱਧ ਗਈ ਦੁੱਧ।
ਕਿਲੋ ਵੱਧ ਗਈ।
ਫਿਰ ਹੁਣ ਗੱਭਣ ਦੀ ਵੀ ਗਾਰੰਟੀ ਦਿੰਦੇ ਆ ਉਹ, ਵੀ ਅੰਦਰ ਤੇ ਵੀ ਹੁਣ ਸਾਰਾ ਕੁਝ ਸੈੱਟ ਕਰ ਦਿੰਦੀ ਆ ਉਹ ਫੀਡ, ਕੋਈ ਘੱਟ।
ਆਪੇ ਉਹ ਯੂਰੀਆ ਨਹੀਂ ਪਾਉਂਦੇ ਫੀਡ 'ਚ, ਨਹੀਂ ਯੂਰੀਆ ਪਾਉਂਦੇ ਫੀਡ 'ਚ।
ਹਾਂ ਯੂਰੀਆ ਨੇ।
ਹਾਂ, ਫੀਡ ਚ ਯੂਰੀਆ ਪਾਉਣਾ।
ਹੁਣ ਰਹਿੰਦੀਆਂ ਕਾਹਤੇ ਨਹੀਂ ਗਾਈਆਂ?
ਉਹ ਉਹਦੇ ਕਰਕੇ ਹੀ।
ਹੈਂ? ਉਹ ਕਹਿੰਦੇ ਦੁੱਧ ਵਧੂਗੀ, ਬਾਕੀ ਰਹਿੰਦੀਆਂ ਹੈ ਨਹੀਂ ਵੇ।
ਅੱਗੇ ਅੱਗੇ। ਹੂੰ। ਉਹ ਯੂਰੀਆ ਪਾਉਣ ਲੱਗ ਗਏ
ਯਾਰ
ਯੂਰੀਆ ਪਾਉਂਦੇ।
ਕਹਿੰਦੇ ਫੀਡਾਂ 'ਚ।
ਆਪੇ ਇੱਕ ਹੋਰ ਆ ਚੱਕਰ, ਬਸ ਦੂਰੇ ਪੈਂਦਾ ਆਪਾਂ ਨੂੰ।
ਹਾਂ,
ਫੜਾ।
ਫੀਡ ਦਾ ਥੈਲਾ 1350 ਦਾ ਹੀ, ਹਟ ਜਾ,
ਕਿੰਨੇ ਦਾ ਥੈਲਾ ਤੈਨੂੰ ਆ ਇਹਦਾ ਨਾ?
1350 ਦਾ ਹੀ। ਇਹਦਾ ਦਾ ਤਾਂ 2200 ਦਾ, ਇਹਦਾ ਘੋੜੀ ਦਾ 2000 ਦਾ ਏ, ਉਹਦਾ ਹਾਂ ਇਹ 50 ਕਿੱਲੋ ਦਾ ਨਾ ਚੂਰੀ ਆ, ਸਾਰਾ ਕੁਝ ਮਿਕਸ ਐਨ ਦਿਖਦਾ।
ਅੱਛਾ, ਇਹਨਾਂ ਬਾਈ ਦਾ। ਹਾਂ, 50-50 ਕਿੱਲੋ ਦੇ ਆ ਇਹ। ਕਿਆ ਗੋਲੀ ਆ ਕਿ ਚੂਰੀ ਆ?
ਉੱਥੇ ਜਾ ਕੇ ਆਪਣਾ ਦੇਖ ਵੀ ਸਕਦੇ, ਐਂ ਨਹੀਂ ਹੈਗਾ ਵੀ ਉੱਥੇ ਉਹ ਆ ਵੀ ਅੰਦਰ ਨਹੀਂ ਜਾਣਾ ਨਾ, ਸਾਰਾ ਕੁਝ ਦੇਖ ਵੀ ਆਹ ਚੀਜ਼ ਪੈਂਦੀ, ਆਹ ਚੀਜ਼ ਪੈਂਦੀ।
ਹਾਂ।
ਥੋਕ ਦੀ ਦੁਕਾਨ ਆ, ਥੋਕ ਦੀ।
ਥੋਕ ਦੀ ਫੀਡ ਬਣਾਉਂਦੇ ਹੀ ਆ ਉਹ ਬੰਦੇ ਨੇ ਆਪਣੇ ਘੋੜੇ ਰੱਖੇ ਵੇ, ਗਾਇਆਂ ਰੱਖੀਆਂ ਵੀਆਂ, ਫਾਰਮ ਆ ਆਪਣੇ
ਅੱਛਾ, ਬਣਾਉਣੇ ਆ ਆਪਣੇ।
ਜ਼ਿਮੀਦਾਰ ਨੇ ਹੌਲੀ ਹੌਲੀ ਵਧਾ ਲਿਆ ਆਪੇ,
ਬਣਾਉਂਦੇ। ਜ਼ਿਮੀਂਦਾਰ ਆ ਉਹ, ਕਹਿੰਦਾ ਵੀ ਸਾਨੂੰ ਬਚਦਾ ਹੀ ਨਹੀਂ ਤਾਂ ਕੁਛ, ਸਾਡੇ ਫਾਰਮ ਫੇਲ ਹੋ ਗਏ ਤੇ ਕਹਿੰਦਾ ਫਿਰ ਉਹ ਮੁੰਡਾ ਪੜ੍ਹਿਆ ਲਿਖਿਆ ਤਾਂ ਉਹ ਆਹ ਕੰਮ ਚ ਆ ਗਿਆ ਉਹਨੇ ਫੇਰ।
ਅੱਛਾ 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 ਅੱਛਾ,
ਫੀਡ ਬਣਾਉਣ ਲੱਗ ਗਿਆ ਆਪਣੀ।
ਹਾਂ ਫੇਰ ਫੀਡ ਬਣਾਉਣੇ ਆ, ਜ਼ਿਮੀਂਦਾਰ ਭਾਈ ਆ।
ਆਪਣੇ ਬਣਾਉਣੇ ਆ, ਜ਼ਿਮੀਦਾਰ ਭਾਈ ਆ ਤੁਸੀਂ। ਠੀਕ।
ਹੁਣ ਦਿਨ ਦਾ ਮੈਨੂੰ ਘੋੜੀ ਦਾ 200 ਰੁਪਏ ਦਾ ਖਰਚਾ ਪੈਂਦਾ ਜਿਹੜੀ ਮੈਂ ਆਪ ਦਾਣਾ ਤਿਆਰ ਕਰਾਂ ਦਾ।
ਹਾਂ,
ਹੁਣ ਮੈਨੂੰ 120 ਰੁਪਏ ਪੈਂਦਾ ਇੱਕ ਦਿਨ ਦਾ ਘੋੜੀ ਦਾ,
80 ਰੁਪਏ ਬਚ ਗਏ,
80 ਰੁਪਏ ਬਚ ਗਏ, ਨਾਲੇ ਰਿਜ਼ਲਟ ਆ।
ਨਾਲੇ ਰਿਜ਼ਲਟ।
ਰਿਜ਼ਲਟ।
ਆਹ ਚੀਜ਼ਾਂ ਏ, ਉਹ ਐਨ ਪ੍ਰੋਪਰ ਸਮਝਾਉਂਦਾ ਉੱਥੇ ਬਹਿ ਕੇ ਤਾਂ ਦੇਖੀ ਮੁੰਡਾ ਇੰਨਾ ਚੰਗਾ ਏ, ਤੈਂ ਕਹਿਣਾ ਇੱਥੇ ਹੀ ਬੈਠਾ ਰਹਾ, ਇੰਨੀਆਂ ਗੱਲਾਂ ਸੁਣਾਉਂਦਾ, ਇੰਨਾ ਜੀ ਲਾਉਂਦਾ ਮੁੰਡਾ, ਕੱਲੀ ਕੱਲੀ ਗੱਲ ਸਮਝਾਉਂਦਾ। ਨਹੀਂ ਤਾਂ ਅਗਲਾ ਇੰਨਾ ਕਹਿੰਦਾ ਨੀ ਫੀਡ ਲਓ ਜਾਓ ਨਾ, ਉਹ ਕੰਮ ਨਹੀਂ ਉਹਦਾ।
ਹਾਂ,
ਬਹੁਤ ਵਧੀਆ ਬੰਦੇ ਆ ਉਹ, ਘਰੇਲੂ ਬੰਦੇ।
ਯਾਨੀ ਉਹ ਗਾਹਕਾਂ ਨੂੰ ਲਾਉਂਦਾ, ਗਾਹਕਾਂ ਨੂੰ ਲਾਉਂਦਾ, ਸਮਝਾਉਂਦਾ।
ਹਾਂ ਗਾਹਕਾਂ ਨੂੰ ਲਾਉਂਦਾ। ਉਹ ਕਹਿੰਦਾ ਵੀ ਵਿੱਚ ਪੈ ਕੇ ਦੇਖੋ, ਕਹਿੰਦਾ ਅਸੀਂ ਨਹੀਂ ਆਏ, ਕਹਿੰਦੇ ਵੀ ਸਾਡੇ 50 ਥੈਲੇ ਲੈ ਜਾਓ, 10 ਲੈ ਜਾਓ, ਕਹਿੰਦਾ ਪਾ
ਹਾਂ,
ਹੂੰ।
ਕੇ ਜੇ ਰਿਜ਼ਲਟ ਮਿਲਿਆ ਫੇਰ ਆਓ ਸਾਡੇ ਕੋਲ, ਨਹੀਂ ਰਿਜ਼ਲਟ ਮਿਲਦਾ ਕਹਿੰਦਾ ਅਸੀਂ ਬੈਠੇ ਹਾਂ।
ਠੀਕ ਹੈ।
ਗਿਆ 1350 ਦਾ।
1350
ਉਹ 1300-1400 ਦਾ ਤਾਂ ਆਮ ਦਿੰਦੇ
ਆਮ ਵੀ ਮਿਲਦਾ
ਉਰੇ
ਹੀ ਇਹ।
ਯਾਰ, ਉਹੀ ਆਪਾਂ ਉਰੇ ਤੇ ਨੇੜੇ ਚੱਕੀ ਜਾਂਦੇ ਆ,
ਵੀ ਮਿਲਦਾ ਹੀ ਆ।
ਹਾਂ,
ਜੇ ਦੂਰ ਦਾ ਹੋਵੇ, ਹੁਣ ਦੂਰ ਤੇ ਘੋਲ ਕਰਦੇ, ਮੈਂ ਤਾਂ ਹੀ ਇਹਦੇ ਨਾਲ ਕਰੀ ਨਹੀਂ।
ਉੱਥੇ ਲਿਆਵੇ 10-12 ਥੈਲੇ ਇਕੱਠੇ, 15।
ਹਾਂ ਹੁਣ ਤਾਂ ਘੋੜੀਆਂ ਵਾਲੇ ਹੋ ਗਏ ਮੇਰੇ ਕੋਲ ਵੀ ਆ, ਭੈਣੀ ਵਾਲਾ ਇਹ ਵੀ ਮੁੰਡਾ ਮੰਗਾਉਣ ਲੱਗ ਗਿਆ, ਉਹ ਡਾਕਟਰ ਵੀ ਇਕੱਠੇ ਮੰਗਾ ਲਏ, ਕਹਿੰਦੇ ਵਿੱਚੇ ਗਏ ਆ ਮੈਸਾਂ ਦੀ।
ਹਾਂ ਹਾਂ, ਉਹੀ ਕਹਿੰਦੇ ਵਿੱਚੇ ਵਿੱਚ।
ਟੈਂਪੂ ਚ ਮੰਗਾ ਲਈ।
ਆਪਾਂ ਚੱਕਰ ਆਏ ਪੈਂਦਾ ਉਰੇ ਤੇ ਆਏ ਆ ਵੀ ਥੈਲਾ ਜਾਂ ਮਰਜੀ ਜਿਹੜਾ ਮਰਜੀ ਬੰਦਾ ਚੱਕ ਲਿਆ, ਜਾਂ ਮੁੱਕਦਾ ਏ ਉਹਦੇ ਕਰਕੇ ਆ।
ਉਰੇ ਦਾ ਫਿਰ ਆਇਆ ਦਾ ਕੋਲੇ ਕਰਕੇ ਕਹਿੰਦੇ ਆ ਇਹ।
ਮੈਂ ਕਾਲੇ ਨੂੰ ਵੀ ਕਿਹਾ ਤਾਂ ਮੈਂ ਗੱਲ ਕਰ ਦਿੰਦਾ ਵੀ ਉਹ ਵੀ ਕਹਿੰਦਾ ਤਾਂ ਵੀ ਦੇਖ ਲਓ ਰਖਾ ਲਓ ਥੱਲੇ ਉੱਥੇ ਵੀ ਅਸੀਂ ਪਹੁੰਚ ਕਰਦੇ ਕਰੂੰਗੇ ਉਰੇ।
ਹੂੰ। ਹਾਂ। ਹਾਂ। ਠੀਕ ਹੈ।
ਹੂੰ।
ਫਿਰ ਕਹਿੰਦਾ ਵੀ ਸਾਡੇ ਕੋਲ ਦੂਈ ਬਹੁਤ ਆਏ ਬਹੁਤ ਆ। ਮੈਂ ਕਿਹਾ ਚੱਲ ਫਿਰ ਤੇਰੀ ਮਰਜ਼ੀ ਭਾਈ। ਫਿਰ ਇੱਕ ਮੁੰਡਾ ਹੋਰ ਆ ਉੱਥੇ ਵਿਹਲੇ, ਉਹਨੂੰ ਪੁੱਛਿਆ ਮੈਂ, ਉਹ ਕਹਿੰਦਾ ਮੇਰੇ ਕੋਲ ਰਖਾ ਦੀ।
ਹੂੰ। ਹੂੰ।
ਹੁਣ ਗੱਲ ਕਰਕੇ ਆਉਂਗਾ ਉਹਦੇ ਉਰੇ ਬੇਲੇ ਪਹੁੰਚਾ ਦੇਣੀ ਆਪਾਂ ਨੇ ਫੀਡ ਘੋੜਿਆਂ ਨੂੰ।
ਬੇਲੇ ਉਰੇ ਹੀ ਦੁਕਾਨ ਖੋਲੀ ਆ ਉਹਨੇ, ਸਰਵਿਸ ਸਟੇਸ਼ਨ ਵੀ ਲਾਇਆ।
ਹਾਂ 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 ਹਾਂ, ਉਹਦੇ ਕੋਲ ਨਹੀਂ ਕਰੀ ਮੈਂ ਉੱਧਰ ਆ ਮੁੰਡਾ ਦੁਕਾਨ, ਇਹਨੂੰ ਵੀ ਪਤਾ ਕਰਨਾ ਮੈਂ, ਉਹਦੇ ਕੋਲ ਰਖਾ ਦਿੰਨੇ ਆ।
ਹਾਂ, ਉਹਦੇ ਹੀ ਪਤਾ ਕਰਕੇ ਆਇਆ ਮੈਂ। ਹਾਂ, ਉਹ ਕਹਿੰਦਾ
ਹੁਣ ਰੱਖ ਲੈਣੀ ਹੁਣ।
ਹਾਂ ਉਹਨੇ ਰੱਖ ਲੈਣਾ।
ਅੱਜ ਪਤਾ ਕਰਦੇ, ਉਹ ਆ ਗਈ ਹੋਣੀ। ਪਿਛਲੇ ਹਫਤੇ ਗਏ ਤੇ ਅਸੀਂ, ਕਹਿੰਦਾ ਅਗਲੇ ਹਫਤੇ ਕਹਿੰਦਾ ਲੈ ਜਿਓ।
ਬਸ ਠੀਕ ਆ ਉਹਦੇ ਨਾਲ।
ਕਹਿੰਦਾ ਮੁਰਗਿਆਂ ਵਾਲੇ ਕਹਿੰਦੇ, ਸੂਰਾਂ ਵਾਲੇ ਕਹਿੰਦੇ ਆ, ਤੁਸੀਂ ਬੱਕਰੀਆਂ ਵਾਲੀ ਕਹਿੰਦੇ ਆ।
ਹਾਂ ਹਾਂ,
ਹੂੰ।
ਕਹਿੰਦਾ ਮੈਂ ਤਿੰਨੇ ਮੰਗਾ ਲੈਣੀ ਆ, ਬਿਨਾਂ ਜੂਰੀ ਤੇ ਰੱਖੀ ਵੀ ਉਹਨੇ।
ਤਿੰਨੇ ਮੰਗਾ ਲਾ ਬਿਨਾਂ ਯੂਰੀਆ ਤੇ। ਉਹ ਤਾਂ ਉਹੀ ਤਾਂ ਚੱਕਰ ਆ। ਉਹ ਕਹਿੰਦਾ ਬਈ ਅਸੀਂ ਪ੍ਰੋਫਿਟ ਵੀ ਦਵਾਂਗੇ ਬੰਦੇ ਨੂੰ, ਵੀ ਜੋ ਹੋਇਆ ਉੱਕਣਾ ਹੀ ਸਾਰਾ ਟਾਈ ਅਪ ਕਰੂੰਗੇ ਆਪਾਂ।
ਹਾਂ, ਛੋਲਿਆਂ ਦਾ ਛਿਲਕਾ ਵੀ ਰੱਖਿਆ ਵਾ ਉਹਨੇ।
ਛੋਲਿਆਂ ਛਿਲਕਾ ਛੁਲਕਾ ਉਹਦੇ ਕੋਲ ਉਹਨੇ ਕੱਲੀ ਫੀਡ ਦੀ ਹੋਆ ਨਾ ਫਿਰ ਉਹਦੀ।
ਹਾਂ, ਨਹੀਂ ਨਹੀਂ, ਛੋਲਿਆਂ ਦਾ ਛਿਲਕਾ ਵੀ ਰੱਖਿਆ।
ਹਾਂ ਨਹੀਂ ਨਹੀਂ, ਵੀ ਆਹੀ ਆ ਵੀ ਕੋਈ
ਉਹ
ਹਾਂ ਹਾਂ ਬਾਈ, ਇਹੀ ਹੈ ਉਹਦੇ ਪਾ।
ਡੰਗਰਾਂ ਡੁੰਗਰਾਂ ਸਮਾਨ ਹੀ ਆ ਵੀ ਉਹ ਹੋਰ ਨਹੀਂ ਹੈਗਾ।
ਨਾ ਨਾ, ਦੋ ਤਿੰਨ ਚੀਜ਼ਾਂ ਨਹੀਂ ਕਹਿੰਦਾ ਮੰਗਾਉਣੀ ਅਗਲੇ ਹਫਤੇ, ਕਹਿੰਦਾ ਪਿਛਲੇ
ਹੋਰ ਨਹੀਂ,
ਅੱਛਾ ਠੀਕ ਆ।
ਹਫਤੇ ਗਏ ਤੇ ਅਸੀਂ। ਹਾਂ,
ਬਾਕੀ ਮੌਸਮ ਖਰਾਬ ਹੋਈ ਜਾਂਦਾ ਬਈ ਰੋਜ਼।
ਮੈਂ ਤਾਂ ਕਰਾਤੀ ਦੀ ਗੱਲ ਫੇਰ ਸਪਰੇ।
ਸਪਰੇਅ ਅਸੀਂ ਤਾਂ ਕਰਾਉਣੀ ਨਹੀਂ ਹੈਗੀ, ਪਿਛਲੇ ਸਾਲ ਵੀ ਨਹੀਂ ਕਰੀ।
ਹਾਂ ਐਤਕੀ ਸ਼ਰਤ ਹੈ।
ਹਾਂ, ਨਾ ਨਾ, ਕੱਖਾਂ ਪਰੇ ਬਥੇਰਾ ਖਰਚਾ ਹੋ ਗਿਆ।
ਨਾ ਨਾ, ਇੰਨਾ ਕੱਖ ਵੀ ਨਹੀਂ ਤਾਂ।
ਨਹੀਂ ਫਿਰ ਵੀ ਨਿਕਲ ਹੀ ਜਾਂਦਾ ਤਾ ਕੱਖ ਤੋਂ। ਚੱਲ ਕੱਖ ਦਾ ਕੋਈ ਚੱਕਰ ਨਹੀਂ,
9-9000 ਰੁਪਇਆ ਲੱਗਿਆ ਸਾਡਾ 15 ਕਿੱਲਿਆਂ ਪਰ।
ਫਿਰ ਵੀ ਕੁਛ ਨਹੀਂ ਹੈਗਾ।
ਫਿਰ ਹੁਣ ਜੇ ਨਾ ਤੇਲਾ ਨਾ ਕੁਛ ਨਾ ਡੋਡੀ, ਕਿਆ ਕਹਿੰਦਾ
ਹੂੰ ਇੱਕ ਮੀਂਹ ਮੈਂ
ਡੋਡੀ ਮੀਂਹ ਪਾਣੀ ਖੜਾ ਰਹੇ ਫੇਰ ਪੈ ਸਕਦੀ ਹੈ, ਡੋਡੀ ਹੋਣੀ ਪੈਂਦੀ।
ਉਹ ਤਾਂ ਫਿਰ ਉਹਨੇ ਵੀ ਰੋਕਣੀ ਨਹੀਂ ਹੈਗੀ, ਉਹ ਤਾਂ ਸਪਰੇਅ ਨੇ ਵੀ ਰੋਕਣੀ ਨਹੀਂ।
ਹਾਂ ਜਾਂ ਪੈਣੇ ਲੱਗ ਗਏ।
ਹਾਂ, ਜੇ ਹੁਣ ਪਾਣੀ ਖੜਾ ਰਿਹਾ ਫਿਰ ਤਾਂ ਪੈਣੀ ਓ ਆ।
ਪਾਣੀ ਤਾਂ ਹੁਣ ਹੈ ਵੀ ਨਹੀਂ, ਮੋਟਰਾਂ ਕਿੱਦਣ ਦੀਆਂ ਤੇ ਆਪਣੀਆਂ ਬੰਦ ਪਈਆਂ।
ਹਾਂ,
ਆਪਾਂ ਨੇ ਕਿ ਨਾ ਜੱਗੇ ਨੇ ਚਲਾਈ ਹੈ ਨਾ ਮੈਂ ਚਲਾਈ ਹੈ।
ਮੀਂਹ ਪਈ ਜਾਂਦਾ, ਮੀਂਹ ਪਈ
ਮੀਂਹ ਪੈ ਜਾਂਦਾ 2 ਦਿਨ ਬਾਅਦ।
ਮੀਂਹ ਬਹੁਤ ਪਿਆ ਪਰਸੋਂ।
ਪਰਸੋਂ
ਮੇਰੇ ਇਹਨੂੰ ਪੈ ਗਈ ਸੁੰਡੀ ਜੀ ਉੱਧਰ ਜਿਹੜੀ 26 ਆ, ਹਜੇ ਨਿਕਲਦੇ ਤਾਂ ਗੋਭ 'ਚ ਪੈਣ ਲੱਗ ਗਈ ਸੀ।
ਹਾਂ,
ਮੈਂ ਤਾਂ ਕੱਲ ਕਰਾਤੀ ਸਪਰੇ, ਹਜੇ ਰੋਕੀ ਕੇ ਡੈਡੀ ਨੇ ਕਹਿੰਦੇ ਮੀਂਹ ਆ ਜਾਣਾ ਮੀਂਹ, ਮੈਂ ਕਿਹਾ ਕੋਈ ਨਹੀਂ ਆਊਂਗਾ ਆਊਂਗਾ, ਲੰਘ ਗਿਆ ਟਾਈਮ ਬਸ ਹੁਣ ਪਾ ਤਾ
ਅੱਛਾ ਅੱਛਾ,
ਕੱਲ।
ਕੰਮ। ਕੱਲ ਕਰਾਤੀ ਸੀ।
ਉਹ 8-10 ਘੰਟੇ ਲੱਗ ਗਏ ਬਹੁਤ।
ਹਾਂ ਕੱਲ ਸਵੇਰੇ ਹੀ ਕਰਾਤੀ ਸੀ।
ਉਹ ਠੀਕ ਆ ਫਿਰ, ਬਹੁਤ ਲੱਗ ਗਏ, ਰਾਤ
ਹੂੰ
ਹੂੰ।
ਲੱਗ ਗਈ, ਦਿਨ ਲੱਗ ਗਿਆ।
ਉਹ ਤੁਹਾਡੇ ਥੱਲੇ ਵਾਲੇ ਨੇ ਸਭ ਤੋਂ ਪਹਿਲਾਂ ਪੱਕਣਾ।
ਉਹਨੇ ਪੱਕ ਜਾਣਾ।
ਹਾਂ, ਜਿਹੜਾ ਜਿਹੜਾ ਜਿਹੜਾ
ਉਹ ਬਹੁਤ ਹਨੇਰੀ ਬੰਨੀ ਵੀ ਆ ਉਹਨੇ।
468 ਆ ਉਹ,
ਤੇਰੇ ਨਾਲ ਬਟਾਇਆ
ਕਿਹੜਾ ਹੈ?
468।
468 ਹੈ।
ਹੂੰ।
ਉਹਨੂੰ ਮਸ਼ੀਨ ਵੀ ਕਿੱਥੇ ਜਾਣੀ ਹੈ।
ਚੱਲ ਜਾਣੀ ਘੁੰਮ ਕੇ ਰਸਤੇ ਹੀ ਰਾਤ।
ਘੁੰਮ ਕੇ ਚਲੇ ਜਾਣੀ ਉੱਥੇ ਜਾ ਕੇ ਕਟਰ ਲੱਗ ਜਾਣਾ ਆਪਣੇ ਵਿੱਚ।
ਹੂੰ।
ਮੇਰੇ ਵੀ 468 ਆ, ਉਹ ਵੀ ਜ਼ਿਆਦਾ 110 ਤਾਂ ਨਿਸਰਨੇ 'ਚ ਨਹੀਂ ਆਉਂਦੀ, ਹੁਣ ਨਿਸਰੀ ਆ।
ਲੱਗ ਗਈ ਹੁਣ, ਨਿਸਰਨ ਲੱਗੀ। ਹੂੰ, ਨਿਸਰ ਰਹੀ ਹਾਲੇ।
ਨਾ ਸਭ ਤੋਂ ਪਹਿਲਾਂ ਉਹ ਲਾਈ ਆ ਮੈਂ ਤੁਹਾਡੇ ਵਾਲੇ ਤੇ ਪਹਿਲਾਂ, ਉਦਣ ਲੱਗ ਗਈ ਸੀ ਆਪਣੀ ਇਕੱਠੀ ਉਹ ਲੱਗੀ ਵੀ 468 ਆ ਉਹ।
ਅਸੀਂ ਵੀ ਚੱਲੀਆਂ ਲਾਈ, ਉਹ ਵੀ ਨਿਸਰਦੀ ਹਲੇ।
ਫੇਰ ਚੱਲੀਆਂ ਸੇਵਿਆਂ ਅਲੱਗ ਲਾਈ ਹੋਣੀ ਹੈ।
ਹੂੰ।
ਹਾਂ, 2 ਕਿੱਲੇ।
ਹੂੰ, 2-2.5 ਕਿੱਲੇ।
ਹੂੰ।
ਚਲੋ ਬਾਕੀ ਰਿਜ਼ਲਟ ਦੇਖੂਗੇ ਹੁਣ ਭਾਈ।
ਢਾਈ।
ਬਾਕੀ ਰਾਤ ਤੇ ਚਾਰ ਪੰਜ ਵੈਰਾਈਟੀਆਂ ਦੇਖੀ ਜਾਂਦੀ ਕਿਹੜੀ ਲੋਟ ਆਉਂਦੀ।
ਹਾਂ ਕਿਹੜੀ ਲੋਟ ਆਉਂਦੀ ਐ ਐਤਕੀ।
ਹਾਂ, ਇੱਕ ਅੱਧੀ ਲਾਉਣੀ ਵੀ ਨੀ ਚਾਹੀਦੀ।
ਜੀਰੀਆਂ ਵਧੀਆ ਏ ਸਾਰੀਆਂ, ਜੀਰੀਆਂ ਵਧੀਆ।
ਹੈਂ ਜੀਰੀਆਂ ਸਭ ਦੀਆਂ ਹੀ ਵਧੀਆ, ਸਭ ਦੀਆਂ ਵਧੀਆ ਐਤਕੀ।
ਜਿਹੜੀ ਸਾਰੇ ਇਲਾਕੇ 'ਚ ਸਭ ਪਾਸੇ
ਹੂੰ
ਉਦਣ ਮੀਂਹ ਨੇ ਫਰਕ ਪਾਤਾ, ਉਦਣ ਗਿਰੀਆਂ ਵੀ ਆ,
ਜਿੰਨੀ ਔੜ ਪਈ ਹੈ ਨਾ, ਉਨੀਆਂ ਜੀਰੀਆਂ ਵਧੀਆ।
ਹਾਂ
ਗਿਰੀਆਂ ਵੀ ਆ ਜੀਰੀਆਂ
ਹੈਂ, ਹਰੀਆਂ ਵੀ ਕਰ ਗਈਆਂ।
ਉਦਣ। ਹਾਂ,
ਹਾਂ ਉਦਣ
ਹਾਂ
ਮੀਂਹ ਨੇ, ਨੇਰੀ ਨੇ ਗੰਨੇ ਵੀ ਗਏ ਉੱਤੇ।
ਬਹੁਤ ਗਿਰ ਗਈਆਂ। ਉਹ ਹੁਣ ਛਿੱਟੇ 'ਚ ਵਜਨ ਹੋ ਗਿਆ, ਜੀਰੀਆਂ ਪੱਕੜ ਗਈਆਂ।
ਹਾਂ,
ਦੱਸਾਂ ਫਿਰ ਛਿੱਟੇ ਪਰ ਨਾ ਇਹਦੇ ਪਰ ਪਾਣੀ ਖੜ ਜਾਂਦਾ, ਉਹ ਵਜਨ ਹੋ ਜਾਂਦਾ, ਪਰ ਨਾ ਉਹ ਹਵਾ ਗੇਰ ਦਿੰਦੀ ਆ ਬਾਅਦ ਚ।
ਉਹਦੇ ਕਰਕੇ ਮੀਂਹ ਨਰਮ ਹੋ ਕੇ ਗਿਰੀ ਜਾਂਦੀ ਆ, ਵਜਨ ਹੋ ਜਾਂਦਾ, ਉੱਕਣੇ ਦਬ ਜਾਂਦਾ। ਨਾਲੀ ਹੁੰਦੀ ਆ ਜੱਗੇ, ਨਾਲੀ 'ਚ ਕਿੰਨਾ ਕੁ ਜ਼ੋਰ ਹੁੰਦਾ।
ਹਾਂ, ਹੋਰ ਕੀ ਹੈ,
ਨਾਲੇ ਬੀਜਾਂ ਦਾ ਵੀ ਫਰਕ ਆ,
ਬੀਜਾਂ ਦਾ ਵੀ ਫਰਕ ਆ, ਇਹ ਵੀ ਆ।
ਕੋਈ ਵੱਧ ਗਿਆ ਦਰੋਂ।
ਬੀਜਾਂ ਦਾ ਵੀ ਫਰਕ ਆ। ਕਈ ਕਈ ਬੀਜ ਵੱਧਦੇ ਆ, ਉਹ ਜ਼ਿਆਦਾ ਕਰਦੇ ਆ।
ਹੂੰ। ਨਹੀਂ, ਯੂਰੀਆ ਜ਼ਿਆਦਾ ਪਾਤਾ ਉਹ ਵਧਣਾ ਹੀ ਆ।
ਉਹ ਵਧਣਾ ਹੀ ਆ।
ਹਾਂ,
ਯੂਰੀਆ ਵੀ ਹਿਸਾਬ ਦਾ ਚਾਹੀਦਾ।
ਹਿਸਾਬ ਦਾ, ਹਿਸਾਬ ਦਾ।
ਯੂਰੀਆ ਦੋ ਥੈਲੇ ਬਸ।
ਹੂੰ।
ਦੋ ਢਾਈ ਉਹਦਾ ਚੱਲ ਦੇਖ ਕੇ ਤਿੰਨ ਪਾ ਲਾ ਬਸ, ਇਹਦੇ ਵੱਧ ਨਹੀਂ ਨਾ, ਜੇ ਤੁਰਦੀ ਨਹੀਂ ਹੈਗੀ ਫੇਰ ਪੈ ਜਾਂਦੇ ਤਿੰਨ।
ਹਾਂ, ਨਾ ਨਾ, ਤਿੰਨ ਨਹੀਂ। ਹਾਂ
ਇੱਧਰ ਢਾਈ ਢਾਈ ਥੱਲੇ ਪਏ
ਹਾਂ
ਆਹੋ
ਯੂਰੀਆ ਦੇ। ਚਲੋ ਠੀਕ ਹੈ ਜੀ।
ਚੱਲ ਚਲੋ ਬਾਕੀ ਠੀਕ ਆ ਭਾਈ, ਹੁਣ ਪਾ ਦੇ ਕਰੂੰਗੇ ਬਲੌਗ ਵੀ ਡੇਲੀ ਹੈ।
ਹਾਂ,
ਹੂੰ
ਚੱਲ ਭਾਈ ਹੁਣ ਤੂੰ ਵੀ ਸਾਹਿਬਾ ਚੱਲੀਏ ਆਪਾਂ। ਆ ਚੱਪਲ ਤੋੜਤੀ ਮੇਰੀ, ਚੱਪਲ ਤੋੜਤੀ, ਪੈਰ ਰੱਖਤਾ ਉੱਪਰ।
ਹੂੰ। ਅੱਛਾ।
ਚੱਲ।
ਉੱਦਣ ਹੀ ਤਾਂ ਬਹੁਤ ਰਾਜੀ ਹੋ ਗਈ।
ਹੂੰ, ਤਕੜੀ ਹੋ ਗਈ ਤੂੰ।
ਹਾਂ, ਉੱਦਣ ਤਾਂ ਬਹੁਤ ਹੱਡੀਆਂ ਦੇਖਦੀ ਸੀ।
ਹੂੰ।
ਉਹਨਾਂ ਕੋਲ ਤਾਂ 2 ਹਫ਼ਤੇ 'ਚ ਖਤਮ ਹੋ ਜਾਂਦੇ ਨੇ।
ਉੱਥੇ ਹਾਂ ਜੀ।
ਹੂੰ, ਉਹ ਤਾਂ ਰੱਸਾ ਪਾ ਕੇ ਸ਼ੁਕ ਨਹੀਂ ਛੱਡ ਦਿੰਦੇ ਤੇ ਬਸ, ਨਾ ਫੀਡ ਨਾ ਕੋਈ ਧੁੱਪ ਨਾ ਛਾਂ।